ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਤੋਂ ਇਸ ਖਾਸ ਸ਼ੋਅ pollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਤੋਂ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਅਮਰਿੰਦਰ ਗਿੱਲ ਦੀ ਗਾਇਕੀ ਨੂੰ ਅੱਗੇ ਲਿਜਾਉਣ ਵਾਲੇ ਉਹਨਾਂ ਦੇ ਪੁੱਤ ਅਰਮਾਨ ਅਤੇ ਅਰਨਾਜ਼ ਗਿੱਲ ਦੀ। ਹਾਲ ਹੀ ਦੇ ਵਿੱਚ ਇਹਨਾਂ ਦੋਵਾਂ ਦੇ ਵੱਲੋਂ ਆਪਣੀ ਸੁਪਰ ਹਿੱਟ ਹੋਣ ਵਾਲੀ ਐਲਬਮ ਤੋਂ ਬਾਅਦ ਇੱਕ ਹੋਰ ਖੁਸ਼ਖਬਰੀ, ਇੱਕ ਬਹੁਤ ਪਿਆਰੀ ਜਿਹੀ ਵੀਡੀਓ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਦੋਵਾਂ ਦੀ ਬਚਪਨ ਦੀਆਂ ਤਸਵੀਰਾਂ ਕੁਝ ਸਾਹਮਣੇ ਆਈਆਂ ਨੇ ਤੇ ਇਹਨਾਂ ਹੀ ਤਸਵੀਰਾਂ ਦੇ ਵਿੱਚ ਅਮਰਿੰਦਰ ਗਿੱਲ ਵੀ ਵਿਖਾਈ ਦੇ ਰਹੇ ਨੇ। ਹਾਲਾਂਕਿ ਅਮਰਿੰਦਰ ਅਤੇ ਦੋਵੇਂ ਪੁੱਤ ਅਰਮਾਨ ਅਤੇ ਅਰਨਾਜ਼ ਗਿੱਲ ਗਾਇਕੀ ਕਰਦੇ ਹੋਏ ਵਿਖਾਈ ਦੇ ਰਹੇ ਨੇ। ਹਾਲਾਂਕਿ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਦੋਨਾਂ ਨੇ ਗਾਇਕੀ ਸਿੱਖ ਲਈ ਸੀ, ਕਿਸ ਤਰੀਕੇ ਦੇ ਨਾਲ ਆਪਣੇ ਪਿਓ ਦੇ ਕਹਿ ਸਕਦੇ ਕਿ ਆਦਰਸ਼ਾਂ ਦੇ ਤੁਰਦੇ ਹੋਏ ਇਹਨਾਂ ਦੋਵਾਂ ਨੇ ਖੂਬਸੂਰਤ ਗਾਇਕੀ ਦੇ ਨਾਲ ਅੱਜ ਪੰਜਾਬੀ ਇੰਡਸਟਰੀ ਨੂੰ ਕਾਫੀ ਸਾਰੇ ਗੀਤ ਵੀ ਦੇ ਚੁੱਕੇ ਨੇ, ਕਾਫੀ ਐਲਬਮਸ ਇਹਨਾਂ ਨੇ ਦੇ ਦਿੱਤੀਆਂ ਨੇ ਤੇ ਇਸੇ ਦੇ ਵਿਚਕਾਰ ਆਪਣਾ ਥਰੂ ਬੈਕ ਬਚਪਨ ਜਿਹੜਾ ਹੈ ਉਹ ਸਾਰਿਆਂ ਦੇ ਨਾਲ ਜ਼ਰੂਰ ਸਾਂਝਾ ਕੀਤਾ ਹੈ। ਹਾਲਾਂਕਿ ਬਹੁਤ ਪਿਆਰੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਕਰਨੀ ਸ਼ੁਰੂ ਹੋ ਜਾਂਦੀ ਹੈ ਤਾਂ ਹਰ ਕੋਈ ਅਮਰਿੰਦਰ ਗਿੱਲ ਦੇ ਨਾਲੋਂ ਜ਼ਿਆਦਾ ਕ੍ਰੈਡਿਟ ਇਹਨਾਂ ਦੋਵਾਂ ਨੂੰ ਦਿੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਹੈ। ਸੋ ਆਓ ਦੇਖ ਲੈਂਦੇ ਹਾਂ ਅਸੀਂ ਵੀ ਇੱਕ ਖੂਬਸੂਰਤ ਵੀਡੀਓ। ਤੇ ਇਸੇ ਦੇ ਵਿਚਕਾਰ ਸਾਉਣ ਮਹੀਨੇ ਦੇ ਪਹਿਲੇ ਸੋਮਵਾਰ ਨੂੰ Ninja ਸ਼ਿਵ ਭੋਲੇ ਦੀ ਭਗਤੀ ਦੇ ਵਿੱਚ ਲੀਨ ਹੁੰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਜਲ ਚੜਾਉਂਦੇ ਹੋਏ Ninja ਵਿਖਾਈ ਦਿੱਤੇ ਨੇ, ਮੰਦਿਰ ਦੇ ਵਿੱਚ ਪ੍ਰਾਰਥਨਾ ਕਰਦੇ ਹੋਏ Ninja ਨੂੰ ਵੇਖਿਆ ਗਿਆ। ਤੇ ਇਸ ਤੋਂ ਪਹਿਲਾਂ ਵੀ Ninja ਅਕਸਰ ਜਿਹੜੇ ਨੇ ਸ਼ਿਵ ਭੋਲੇ ਦੀਆਂ ਕਾਫੀ ਜਿਹੜਾ ਕਹਿ ਸਕਦੇ ਕਿ ਪੂਜਾ ਅਰਚਨਾ ਕਰਦੇ ਹੋਏ ਜਾਂ ਹਵਨ ਕਰਾਉਂਦੇ ਹੋਏ ਤਸਵੀਰਾਂ ਤੇ ਵੀਡੀਓ ਸਾਰਿਆਂ ਦੇ ਨਾਲ ਜ਼ਰੂਰ ਸ਼ੇਅਰ ਕਰਦੇ ਨੇ। ਚਾਹੇ ਉਹ ਮਹਾਕੁੰਭ ਦਾ ਅਸੀਂ ਜ਼ਿਕਰ ਕਰ ਲਈਏ, ਮਹਾਕੁੰਭ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਜਿਹੜਾ ਸਾਧੂ ਮਹਾਤਮਾ ਸੀ ਉਹਨਾਂ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਰੌਣਕਾਂ ਲਾਈਆਂ ਸੀ, ਸ਼ਿਵ ਭੋਲੇ ਦੇ ਗੀਤ ਗਾਉਂਦੇ ਹੋਏ ਹਰ ਕਿਸੇ ਨੂੰ ਜਿਹੜਾ ਕਹਿ ਸਕਦੇ ਕਿ ਆਪਣੀ ਗਾਇਕੀ ਦੇ ਨਾਲ ਇੰਟਰੋਡਿਊਸ ਤਾਂ ਕਰਵਾਇਆ ਸੀ, ਪਰ ਇਸ ਦੇ ਬਾਵਜੂਦ ਆਪਣੀ ਭਗਤੀ ਦਾ ਕਹਿ ਸਕਦੇ ਕਿ ਪਰਿਣਾਮ ਜਿਹੜਾ ਉਹ ਵੀ ਸਾਰਿਆਂ ਦੇ ਨਾਲ ਜ਼ਰੂਰ ਸਾਬਤ ਕੀਤਾ ਸੀ। ਤੇ ਇਸੇ ਦੇ ਵਿਚਕਾਰ ਸਾਉਣ ਮਹੀਨੇ ਦੇ ਪਹਿਲੇ ਸੋਮਵਾਰ ਨੂੰ ਜਿਹੜਾ Ninja ਨੇ ਉਹ ਮੰਦਿਰ ਪਹੁੰਚੇ ਨੇ, ਜਿੱਥੇ ਉਹ ਨਤਮਸਤਕ ਹੋਏ ਨੇ, ਸ਼ਿਵ ਭੋਲੇ ਦੀ ਭਗਤੀ ਦੇ ਵਿੱਚ ਲੀਨ ਹੁੰਦੇ ਹੋਏ ਵਿਖਾਈ ਦੇ ਰਹੇ ਨੇ, ਜਲ ਚੜਾਉਂਦੇ ਹੋਏ ਵਿਖਾਈ ਦੇ ਰਹੇ ਨੇ। ਤੇ ਇਸੇ ਦੇ ਵਿਚਕਾਰ ਉਹਨਾਂ ਦੀ ਇੱਕ ਖੂਬਸੂਰਤ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਪਸੰਦ ਵੀ ਕੀਤਾ ਜਾ ਰਿਹਾ ਹੈ।
ਪੰਜਾਬੀ ਗਾਇਕ ਮਨਕੀਰਤ ਔਲਖ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਨਵੀਂ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ, ਜੋ ਕਿਤੇ ਨਾ ਕਿਤੇ ਉਹਨਾਂ ਦੇ ਬਦਮਾਸ਼ੀ ਟੂ ਗੀਤ ਨੂੰ ਲੈ ਕੇ ਹਿੰਟ ਦਿੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਉਹ ਆਪਣੇ ਗੀਤ ਦੇ ਸ਼ੂਟ ਦੇ ਲਈ ਪਹੁੰਚੇ ਹੋਏ ਨੇ। ਸਾਰੇ ਕਰੂ ਮੈਂਬਰਸ ਵਿਖਾਈ ਦੇ ਰਹੇ ਨੇ, ਮਨਕੀਰਤ ਔਲਖ ਦਿਖਾਈ ਦੇ ਰਹੇ ਨੇ। ਹਾਲਾਂਕਿ ਇਸ ਵੀਡੀਓ ਦੇ ਵਿੱਚ ਉਹ ਵਾਹਿਗੁਰੂ ਦਾ ਨਾਮ ਲੈਂਦੇ ਹੋਏ ਇਹ ਜਿਹੜਾ ਕਹਿ ਸਕਦੇ ਹਾਂ ਕਿ ਗੀਤ ਦੀ ਸ਼ੂਟਿੰਗ ਸ਼ੁਰੂ ਕਰਦੇ ਨੇ, ਸਾਰਿਆਂ ਦੇ ਨਾਲ ਇੰਟਰੋਡਿਊਸ ਕਰਵਾਉਂਦੇ ਨੇ। ਹਾਲਾਂਕਿ ਉਹਨਾਂ ਦਾ ਪੱਖ ਜ਼ਰੂਰ ਜਾਣਦੇ ਨੇ ਤੇ ਇਸ ਕੈਪਸ਼ਨ ਦੇ ਵਿੱਚ, ਇਸ ਵੀਡੀਓ ਦੇ ਕੈਪਸ਼ਨ ਦੇ ਵਿੱਚ ਮਨਕੀਰਤ ਔਲਖ ਨੇ ਲਿਖਿਆ ਹੈ ਕਿ ਬਦਮਾਸ਼ੀ ਟੂ ਕਮਿੰਗ ਸੂਨ। ਸੋ ਖੈਰ, ਇਸ ਚੀਜ਼ ਦੇ ਨਾਲ ਤਾਂ ਪੂਰੀ ਤਰ੍ਹਾਂ ਦੇ ਨਾਲ ਕਲੀਅਰ ਹੋ ਜਾਂਦਾ ਹੈ ਕਿ ਮਨਕੀਰਤ ਔਲਖ ਦਾ ਜਿਹੜਾ ਪਹਿਲਾ ਬਦਮਾਸ਼ੀ ਗੀਤ ਸੀ, ਜਿਸ ਤਰ੍ਹਾਂ ਪੰਜਾਬੀ ਇੰਡਸਟਰੀ ਵਿੱਚ ਉਸ ਗੀਤ ਨੂੰ ਢੇਰ ਸਾਰਾ ਪਿਆਰ ਮਿਲਿਆ, ਹੁਣ ਉਸੇ ਦੀ ਹੀ ਬਦੌਲਤ ਮਨਕੀਰਤ ਔਲਖ ਬਦਮਾਸ਼ੀ ਟੂ ਨੂੰ ਸ਼ੂਟ ਕਰਨ ਜਾ ਰਹੇ ਨੇ। ਸੋ ਖੈਰ, ਇਹ ਮੱਚ ਅਵੇਟਡ ਗੀਤ ਦੀ ਉਡੀਕ ਜਿਹੜੀ ਹੈ ਉਹ ਬਹੁਤ ਲੰਬੇ ਚਿਰਾਂ ਤੋਂ ਕੀਤੀ ਜਾ ਰਹੀ ਸੀ, ਕਿਉਂਕਿ ਪਿਛਲੇ ਕੁਝ ਸਮਾਂ ਪਹਿਲਾਂ ਵੀ ਮਨਕੀਰਤ ਔਲਖ ਨੇ ਆਪਣੀ ਗੱਡੀ ਦੇ ਵਿੱਚ ਵਜਾਉਂਦੇ ਹੋਏ ਇਸ ਗੀਤ ਦਾ ਹਿੰਟ ਜ਼ਰੂਰ ਦਿੱਤਾ ਸੀ, ਪਰ ਕਿਤੇ ਨਾ ਕਿਤੇ ਕਲੈਰੀਫਿਕੇਸ਼ਨ ਜ਼ਰੂਰ ਨਹੀਂ ਸੀ। ਪਰ ਇਸੇ ਦੇ ਵਿਚਕਾਰ ਮਨਕੀਰਤ ਔਲਖ ਨੇ ਜਦੋਂ ਇਹ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕਰ ਦਿੱਤੀ ਹੈ, ਇਹ ਕੈਪਸ਼ਨ ਦੇ ਵਿੱਚ ਦੱਸ ਦਿੱਤਾ ਹੈ, ਸੋ ਹੁਣ ਕਲੈਰਿਟੀ ਜ਼ਰੂਰ ਹੋ ਚੁੱਕੀ ਹੈ, ਮਨਕੀਰਤ ਔਲਖ ਆਪਣੇ ਅਗਲੇ ਗੀਤ ਦੀ ਸ਼ੂਟਿੰਗ ਜਿਹੜੀ ਹੈ ਉਹ ਸ਼ੁਰੂ ਕਰ ਚੁੱਕੇ ਨੇ।
ਚਲੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਖੈਰ, ਅਠਾਰਾਂ ਜੁਲਾਈ ਨੂੰ ਸਿਨੇਮਾ ਘਰਾਂ ਦੇ ਵਿੱਚ much awaited Punjabi multi starrer film Sarbala Ji release ਹੋਣ ਵਾਲੀ ਹੈ। ਇਸ ਫਿਲਮ ਦੇ ਵਿੱਚ ਐਮੀ ਵਿਰਕ, ਗਿੱਪੀ ਗਰੇਵਾਲ, ਸਰਗੁਣ ਮਹਿਤਾ, ਨਿਮਰਤ ਖਹਿਰਾ, ਗੁੱਗੂ ਗਿੱਲ, ਪਿੰਡੀ ਵਾਲਾ ਤੋਤਾ, ਹੋਰ ਵੀ ਕਈ ਪੰਜਾਬੀ ਇੰਡਸਟਰੀ ਦੇ ਵੱਡੇ ਕਲਾਕਾਰ ਕੰਮ ਕਰਨ ਜਾ ਰਹੇ ਨੇ। ਸੋ ਇਸੇ ਦੇ ਵਿਚਕਾਰ ਫਿਲਮ ਦੇ ਸਟਾਰ ਕਾਸਟ ਦੇ ਵੱਲੋਂ ਲਗਾਤਾਰ ਪ੍ਰਮੋਸ਼ਨਸ ਕੀਤੀਆਂ ਜਾ ਰਹੀਆਂ ਨੇ ਤੇ ਇਹਨਾਂ ਹੀ ਪ੍ਰਮੋਸ਼ਨਸ ਦੇ ਵਿੱਚ ਖਾਸ ਗੱਲ ਇਹ ਹੈ ਕਿ ਉਹ ਆਪਣੇ ਚਾਹਣ ਵਾਲਿਆਂ ਦੇ ਘਰ ਇੱਕ ਬੁਲਾਵੇ ਦੇ ਉੱਤੇ ਪਹੁੰਚ ਰਹੇ ਨੇ। ਸੋ ਇਸੇ ਦੇ ਵਿਚਕਾਰ ਗਿੱਪੀ ਆਪਣੀ ਟੀਮ ਦੇ ਨਾਲ, ਸਰਬਾਲਾ ਜੀ ਦੀ ਪੂਰੀ ਟੀਮ ਦੇ ਨਾਲ ਆਪਣੇ ਨਵੇਂ ਚਾਹਣ ਵਾਲੇ ਘਰ ਪਹੁੰਚੇ ਨੇ, ਜੋ ਜਲੰਧਰ ਦੇ ਵਿੱਚ ਸੀ। ਸੋ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰੀਕੇ ਦਾ ਸਵਾਗਤ ਜਿਹੜਾ ਹੈ ਗਿੱਪੀ ਗਰੇਵਾਲ ਦਾ ਜਾਂ ਉਹਨਾਂ ਦੀ ਟੀਮ ਦਾ ਕੀਤਾ ਗਿਆ, ਆਓ ਦੇਖ ਲੈਂਦੇ ਹਾਂ।
ਤੁਸੀਂ ਰੀਲ ਦੇਖਦੇ ਦੇਖਦੇ ਕਮੈਂਟ ਕਰੋ। ਸਾਨੂੰ ਕਮੈਂਟ ਕੀਤਾ ਸੀਗਾ ਐਨੇ, ਸੋ ਇਸ ਵੀਰ ਨੇ ਸਾਨੂੰ ਕਮੈਂਟ ਕੀਤਾ ਸੀਗਾ। ਤੇ ਅੱਛਾ, ਇਹ ਵੀ ਚਾਚਾ ਜੀ ਕਹੀ ਜਾਂਦੇ ਨੇ, ਅਸੀਂ ਵੀ ਚਾਚਾ ਜੀ ਕਹੀ ਜਾਂਦੇ ਆ ਵੀ ਚਾਚਾ ਜੀ ਉਹਨਾਂ ਦੀ ਅੱਜ ਮੈਰਿਜ ਐਨਵਰਸਰੀ ਆ। ਸੋ ਸਾਡੇ ਵੱਲੋਂ ਜੀ, ਸਰਬਾਲੇ ਦੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੁਹਾਡਾ ਬਹੁਤ ਬਹੁਤ। ਸਤਾਈ ਸਾਲ ਹੋ ਗਏ, ਐਦਾਂ ਹੀ ਸਤਾਈ ਸੌ ਸਾਲ ਹੋ ਜਾਣ।
ਲੜਦੇ ਨਹੀਂ ਜਾਂਦੇ ਜਾਂ ਤੁਸੀਂ ਲੜਦੇ? ਕੀ ਲੜਦੇ ਆ?
ਇਹ ਲੱਗਦੇ ਨਹੀਂ ਲੜ ਲੜਾਉਣ ਵਾਲੇ ਨਹੀਂ ਲੱਗਦੇ, ਭਲਾ ਕਰ ਲੜਦੇ ਵੀ ਨਹੀਂ। ਹੈਪੀ ਐਨੀਵਰਸਰੀ, ਬਹੁਤ ਬਹੁਤ ਵਧਾਈਆਂ ਜੀ।
ਪੰਜਾਬੀ ਇੰਡਸਟਰੀ ਦਾ ਇੱਕ ਅਜਿਹਾ ਸ਼ਖਸ, ਇੱਕ ਅਜਿਹਾ ਗਾਇਕ ਜੋ ਆਪਣੀ ਗਾਇਕੀ ਨੂੰ ਲੈ ਕੇ ਘੱਟ ਸਗੋਂ ਕਈ ਸਾਰੀ ਕੰਟਰੋਵਰਸੀਜ਼ ਨੂੰ ਲੈ ਕੇ ਜ਼ਰੂਰ ਸੁਰਖੀਆਂ ਬਟੋਰਦਾ, ਨਾਮ ਹੈ ਗੋਪੀ ਲੌਂਗੀਆ। ਸੋ ਇਸੇ ਦੇ ਵਿਚਕਾਰ ਗੋਪੀ ਲੌਂਗੀਆ ਦੀ ਐਲਬਮ ਰਿਲੀਜ਼ ਹੋਣ ਵਾਲੀ ਹੈ, ਜਿਸ ਦੀ ਖੁਦ ਪ੍ਰਮੋਸ਼ਨ ਉਹਨਾਂ ਨੇ ਆਪਣੀ ਬੇਟੀ ਤੋਂ ਕਰਵਾਈ ਹੈ। ਹਾਲਾਂਕਿ ਉਹਨਾਂ ਦੀ ਜਿਹੜੀ ਕੁੜੀ ਹੈ ਉਹ ਆਪਣੇ ਪਿਓ ਦੀ ਸਪੋਰਟ ਕਰਦੀ ਹੋਈ ਵਿਖਾਈ ਦੇ ਰਹੀ ਹੈ ਤੇ ਨਾਲ ਹੀ ਸਾਰਿਆਂ ਨੂੰ ਅਪੀਲ ਜ਼ਰੂਰ ਕਰ ਰਹੀ ਹੈ ਕਿ ਗੋਪੀ ਲੌਂਗੀਆ ਦੀ ਆਉਣ ਵਾਲੀ ਐਲਬਮ ਨੂੰ ਜ਼ਰੂਰ ਵੇਖਣ, ਉਸ ਐਲਬਮ ਨੂੰ ਜ਼ਰੂਰ ਪਿਆਰ ਦਿੱਤਾ ਜਾਵੇ। ਤੇ ਇਸੇ ਦੇ ਵਿਚਕਾਰ ਦੱਸ ਦਈਏ ਕਿ ਉਹਨਾਂ ਦੀ ਨਵੀਂ ਐਲਬਮ ਰਿਲੀਜ਼ ਹੋਣ ਵਾਲੀ ਹੈ। ਤਾਂ ਇਹ ਜ਼ਰੂਰ ਦੱਸ ਦਈਏ ਕਿ ਅਕਸਰ ਗੋਪੀ ਲੌਂਗੀਆ ਆਪਣੇ ਕੋਈ ਨਾ ਕੋਈ ਕਿੱਸੇ ਨੂੰ ਲੈ ਕੇ ਸੁਰਖੀਆਂ ਜ਼ਰੂਰ ਬਟੋਰਦੇ ਨੇ। ਸੋ ਖੈਰ, ਫਿਲਹਾਲ ਉਹ ਆਪਣੀ ਅਪਕਮਿੰਗ ਐਲਬਮ ਨੂੰ ਲੈ ਕੇ ਸੁਰਖੀਆਂ ਬਟੋਰਦੇ ਹੋਏ ਨਜ਼ਰ ਆਏ।
ਹਾਂਜੀ।
ਮੇਰੇ ਪਾਪਾ ਦੀ ਈਪੀ ਆ ਰਹੀ ਹੈ ਫਸਟ ਟਾਈਮ, ਸਾਰਿਆਂ ਨੇ ਸ਼ੇਅਰ ਕਰਨੀ ਆ।
ਤੇਰੇ ਕਹਿਣ ਤੇ ਕਰ ਦੂਗੇ?
ਹਾਂਜੀ।
ਪੱਕਾ?
ਹਾਂਜੀ।
ਚਲੋ ਠੀਕ ਆ, ਕਰ ਦਿਓ ਜੀ।
ਪੰਜਾਬੀ ਗਾਇਕ ਕੰਵਰ ਗਰੇਵਾਲ ਦੀ ਨਵੀਂ ਵੀਡੀਓ, ਨਵਾਂ ਗੀਤ ਮੁਹੱਬਤ ਵੀਹ ਜੁਲਾਈ ਨੂੰ ਰਿਲੀਜ਼ ਹੋਣ ਵਾਲਾ ਹੈ। ਸੋ ਖੈਰ, ਇਸ ਹੀ ਵੀਡੀਓ ਦਾ ਇੱਕ ਛੋਟਾ ਜਿਹਾ ਕਲਿੱਪ ਜਾਂ B T S clip ਜਿਹੜਾ ਹੈ ਉਹ ਸਾਰਿਆਂ ਦੇ ਨਾਲ ਸਾਂਝਾ ਕੀਤਾ, ਜਿਸ ਦੇ ਵਿੱਚ ਉਹ ਕਈ ਸਾਰੇ ਲੋਕਾਂ ਦੇ ਨਾਲ ਬੈਠੇ ਹੋਏ ਨੇ ਤੇ ਇਹ ਸਾਰੇ ਕਈ ਲੋਕ ਜਿਹੜੇ ਨੇ ਉਹ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਮੌਜੂਦ ਨੇ। ਸੋ ਖੈਰ, ਇਸ ਚੀਜ਼ ਤੋਂ ਇਹ ਤਾਂ ਪ੍ਰੂਫ ਹੋ ਜਾਂਦਾ ਹੈ ਕਿ ਕੰਵਰ ਗਰੇਵਾਲ ਇਹਨਾਂ ਸਾਰੇ ਧਰਮਾਂ ਨੂੰ ਰਲ ਕੇ ਇੱਕ ਮੁਹੱਬਤ ਨਾਮ ਦਾ ਗੀਤ ਲੈ ਕੇ ਆਉਣ ਵਾਲੇ ਨੇ, ਜਿਸ ਦੀ ਵੀਡੀਓ ਜਿਹੜੀ ਹੈ ਵੀਹ ਜੁਲਾਈ ਨੂੰ ਸੋਸ਼ਲ ਮੀਡੀਆ ਤੇ ਰਿਲੀਜ਼ ਹੋ ਜਾਵੇਗੀ। ਤਾਂ ਕਿਸ ਤਰੀਕੇ ਦੇ ਨਾਲ ਕੰਵਰ ਗਰੇਵਾਲ ਨੂੰ ਇਸ ਗੀਤ ਦੀ ਉਡੀਕ ਹੈ, ਇਹਨਾਂ ਚਾਹਣ ਵਾਲਿਆਂ ਦੀ ਉਡੀਕ ਹੈ, ਸੋ ਇਹ B T S video ਸਾਫ਼ ਤੌਰ ਤੇ ਦੱਸਦੀ ਹੈ। ਸੋ ਆਓ ਦੇਖ ਲੈਂਦੇ ਹਾਂ ਖੂਬਸੂਰਤ ਵੀਡੀਓ। ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ, ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।